ਅ, ਤੁਹਾਨੂੰ ਮੇਰਾ ਅੱਜ ਦੁਬਾਰਾ ਬੁਲਾਉਣ ਦਾ ਜੀ ਇਹ ਪਰਪਸ ਹੈ ਕਿ ਮੈਂ ਤੁਹਾਨੂੰ ਹੁਣ ਤੱਕ ਦਾ ਜਿਹੜਾ ਅ, ਪਿੰਡ ਦਾਨ ਸਿੰਘ ਵਾਲਾ 'ਚ ਨੌਂ ਔਰ ਦਸ ਤਰੀਕ ਦੀ ਦਰਮਿਆਨੀ ਰਾਤ ਨੂੰ ਬੜਾ ਹੀ ਸ਼ੇਮਫੁਲ ਇਨਸੀਡੈਂਟ ਜਿਹੜਾ ਹੋਇਆ ਸੀ, ਜਿਹਦੇ 'ਚ ਅ, ਇੱਕ ਰਮਿੰਦਰ ਸਿੰਘ ਔਰ ਉਹਦੇ ਸਾਥੀਆਂ ਵੱਲੋਂ ਜਸਪ੍ਰੀਤ ਜਸਪ੍ਰੀਤ ਸਿੰਘ ਔਰ ਉਹਨਾਂ ਦੇ ਨਾਲ ਦੇ ਸੱਤ ਘਰਾਂ 'ਚ ਅੱਗ ਲਾਈ ਗਈ ਸੀ, ਜਿਹੜੀ ਉਹਨਾਂ ਦੀ ਪੁਰਾਣੀ ਅ, ਅ, ਰੰਜਿਸ਼ ਚੱਲ ਰਹੀ ਸੀਗੀ, ਜਿਹਦੀ ਖਬਰ ਚੱਲੀ ਸੀ ਵੀ ਨਸ਼ਾ ਰੋਕਣ ਤੋਂ ਲੈ ਕੇ ਸਾਰਾ ਕੁਝ ਇਨਸੀਡੈਂਟ ਹੋਇਆ। ਉਸ ਕੇਸ 'ਚ ਅਸੀਂ F I R number ਤਿੰਨ ਡੇਟਡ ਦਸ ਜਨਵਰੀ ਅੰਡਰ ਸੈਕਸ਼ਨ ਤਿੰਨ ਸੌ ਛੱਬੀ ਜੀ, ਅ, ਜਿਹੜਾ ਅ, ਕਿਸੇ ਘਰ ਨੂੰ ਅੱਗ ਲਾਓ ਜਿਹਦੀ ਸਜ਼ਾ ਦਸ ਸਾਲ ਹੁੰਦੀ ਹੈ, ਉਹਦੇ ਤਹਿਤ ਦਰਜ ਕੀਤਾ ਸੀ, ਅਲੋਂਗ ਵਿਦ ਇੱਕ ਸੌ ਪੰਦਰਾਂ ਦੋ ਜਿਹੜਾ ਹਰਟ ਕੇਸਿਸ 'ਚ ਲੱਗਦਾ ਹੈ, ਤਿੰਨ ਸੌ ਚੌਵੀ ਸਬਸੈਕਸ਼ਨ ਚਾਰ ਜਿਹੜਾ ਅ, ਨੁਕਸਾਨ ਦੇਣ ਦਾ ਹੁੰਦਾ ਚਾਰ ਸੌ ਸਤਾਈ ਦਾ ਇਕੁਇਵਲੈਂਟ, ਇੱਕ ਸੌ ਨੱਬੇ ਔਰ ਇੱਕ ਸੌ ਇਕਾਨਵੇਂ ਤਿੰਨ ਜਿਹੜੇ ਪੁਰਾਣੇ ਇੱਕ ਸੌ ਅਠਤਾਲੀ, ਇੱਕ ਸੌ ਉਨੰਚਾਸ ਆਈਪੀਸੀ ਦੇ ਇਕੁਇਵਲੈਂਟ ਹੁੰਦੇ ਆ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਤਿੰਨ ਸੌ ਸੱਤ ਦਾ ਵਾਧਾ ਕੀਤਾ ਗਿਆ ਔਰ ਅ, ਘਰ 'ਚ ਜਿਹੜੇ ਵੜ ਕੇ ਅਟੈਕ ਕਰਨਾ ਜਾਂ ਚੋਰੀ ਚਕਾਰੀ ਕਰਨਾ, ਉਹ ਵਾਲੇ ਸੈਕਸ਼ਨਸ ਨੂੰ ਵੀ ਦੌਰਾਨੇ ਤਫਤੀਸ਼ ਐਡ ਕਰ ਦਿੱਤਾ ਗਿਆ ਸੀਗਾ। ਇਨੀਸ਼ੀਅਲੀ ਇਹਦੇ ਅ, ਜਸਪ੍ਰੀਤ ਦੇ ਬਿਆਨ ਤੇ ਰਮਿੰਦਰ ਸਿੰਘ ਔਰ ਪੰਜ ਛੇ ਬਾਈ ਨੇਮ ਔਰ ਇਹਨਾਂ ਨੇ ਵੀਹ ਤੋਂ ਪੱਚੀ ਅਨਨੋਨ ਤੇ ਐਫ ਆਈ ਆਰ ਦਰਜ ਕਰਾਇਆ ਸੀਗਾ। ਇਹਦੇ 'ਚ ਡੇ ਵਨ ਤੋਂ ਹੀ ਮੈਂ ਸੀ ਆਈ ਏ ਦੀ ਵੀ ਟੀਮਸ ਲਾ ਦਿੱਤੀਆਂ ਸੀ ਔਰ ਰੇਡ ਕਰਦੇ ਹੋਏ ਅਸੀਂ ਹੁਣ ਤੱਕ ਦਸ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅ, ਗ੍ਰਿਫਤਾਰ ਕਰ ਚੁੱਕੇ ਹਾਂ ਅਸੀਂ, ਜਿਹਦੇ 'ਚ ਜਿਹੜਾ ਮੇਨ ਦੋਸ਼ੀ ਹੈ ਰਮਿੰਦਰ ਸਿੰਘ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਹੁਣ ਤੱਕ ਅਸੀਂ ਇਸ ਕੇਸ 'ਚ ਇੱਕ ਆਲਟੋ ਕਾਰ ਜਿਹੜੀ ਰਮਿੰਦਰ ਸਿੰਘ ਮੁੱਖ ਦੋਸ਼ੀ ਦੀ ਹੈ, ਜਿਹਦੇ ਵਿੱਚੋਂ ਸਾਨੂੰ ਅ, ਜਿਹੜੀ ਪਲਾਸਟਿਕ ਦੀ ਕੇਨੀ ਜਿਹਦੇ ਵਿੱਚ ਇਹਨਾਂ ਨੇ ਜਿਹੜਾ ਪੈਟਰੋਲ ਯੂਜ਼ ਕੀਤਾ ਸੀਗਾ ਉਹ ਵਰਤਿਆ ਗਿਆ ਸੀ, ਉਹ ਬਰਾਮਦ ਕਰਾ ਲਿਆ ਹੈ। ਇੱਕ ਦੋ ਤਲਵਾਰਾਂ ਔਰ ਪੰਜ ਛੇ ਡਾਂਗਾ, ਲੋਹੇ ਦਾ ਰੋਡ, ਪਲਾਸਟਿਕ ਪਾਈਪ, ਜਿਹੜੇ ਵੱਖ-ਵੱਖ ਹਥਿਆਰ ਇਹਨਾਂ ਨੇ ਯੂਜ਼ ਕੀਤੇ ਸੀ ਇਹ ਸਾਰਾ ਦੰਗਾ ਫੈਲਾਉਣ ਲਈ ਔਰ ਪੈਟਰੋਲ ਬੰਬ ਵਗੈਰਾ ਸੁੱਟਣ ਲਈ, ਉਹਨਾਂ ਸਾਰਿਆਂ ਦੀ ਹੁਣ ਤੱਕ ਰਿਕਵਰੀ ਹੋ ਗਈ ਹੈ। ਔਰ ਜਿਹੜੇ ਮੁੱਖ ਦੋਸ਼ੀ ਫੜੇ ਗਏ ਹੈ, ਉਹਨਾਂ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਹੋਰ ਆਈਡੈਂਟੀਫਾਈ ਹੋ ਗਏ ਹੈ ਸੱਤ ਅੱਠ ਜਿਹੜੇ ਦੋਸ਼ੀ, ਜਿਨ੍ਹਾਂ ਨੂੰ ਅਸੀਂ ਕੰਟੀਨਿਊਸਲੀ ਅਰੈਸਟ ਕਰਨ ਲਈ ਰੇਡਸ ਕਰ ਰਹੇ ਹਾਂ। ਔਰ ਉਹਨਾਂ ਉਹਦੇ 'ਚ ਸਾਨੂੰ ਇੱਕ ਹੈਪੀ ਹੁਣ ਤੱਕ ਫਿਗਰ ਆਊਟ ਹੋਇਆ, ਜੋ ਇਹਦਾ ਰਮਿੰਦਰ ਨੇ ਜਿਹਨੂੰ ਬਾਹਰੋਂ ਬੁਲਾ ਕੇ ਉਸ ਦੇ ਨਾਲ ਦੇ ਬੰਦੇ ਬੁਲਾਏ ਸੀ ਇਹ ਸਾਰਾ ਅ, ਜਿਹੜੀ ਇਹਨਾਂ ਨੇ ਅਗਜ਼ਨੀ ਕੀਤੀ ਹੈ ਉਹਦੇ 'ਚ। ਔਰ ਮੈਂ ਇਹ ਦੱਸਣਾ ਚਾਹਾਂਗੀ ਕਿ ਜਿਹੜੇ ਦਸ ਦੋਸ਼ੀ ਹੁਣ ਤੱਕ ਅਸੀਂ ਫੜੇ, ਇਹਨਾਂ ਚੋਂ ਪੰਜ ਦੇ ਉੱਤੇ ਆਲਰੇਡੀ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈ, ਰਮਿੰਦਰ ਔਰ ਇਹਦੇ ਨਾਲ ਦੇ ਚਾਰ ਹੋਰ, ਜਿਹਦੇ 'ਚ ਜ਼ਿਆਦਾਤਰ ਇਹਨਾਂ ਤੇ ਚੋਰੀ ਚਕਾਰੀ ਦੇ ਕੇਸਸ ਹੈ। ਔਰ ਇਹਨਾਂ ਚੋਂ ਪੰਜ ਮੁੰਡੇ ਐਦਾਂ ਦੇ ਆ ਜਿਨ੍ਹਾਂ ਦਾ ਪਹਿਲਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ, ਜਿਨ੍ਹਾਂ ਦੀ ਮੈਂ ਆਪ ਵੀ ਪੁੱਛਗਿੱਛ ਕਰਕੇ ਆਈ ਸੀ ਸੀਆਈਏ, ਜਿਹਦੇ 'ਚ ਪਤਾ ਲੱਗਿਆ ਕਿ ਬੇਸਿਕਲੀ ਨੇ ਰਮਿੰਦਰ ਨੇ ਹੀ ਉਹਨਾਂ ਨੂੰ ਬੁਲਾ ਕੇ ਮੌਕੇ ਤੇ ਇਹ ਸਾਰੇ ਅ, ਵਕੂਏ ਨੂੰ ਅੰਜਾਮ ਦਿੱਤਾ ਸੀ। ਸੋ ਮੈਂ ਤੁਹਾਨੂੰ ਇਹ ਵੀ ਅ, ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਸਾਡੀ ਅ, ਬਠਿੰਡਾ ਪੁਲਿਸ ਇਸ ਕੰਮ 'ਚ ਬਹੁਤ ਹੀ ਪ੍ਰੋਫੈਸ਼ਨਲੀ ਲੱਗੀ ਹੋਈ ਹੈ। We are very sensitive to the fact that ਜਿਹੜਾ ਇਹ ਵਕੂਆ ਹੋਇਆ ਬਹੁਤ ਹੀ ਸ਼ਰਮ ਅ, ਸ਼ਰਮਨਾਕ ਹੈ ਔਰ ਡੀਸੀ ਸਾਹਿਬ ਨੇ ਹੀ ਫਾਲੋ ਅਪ ਕਰਕੇ ਸੀਐਮ ਸਾਹਿਬ ਤੋਂ ਵੀ ਇਹਨਾਂ ਜਿਹੜੇ ਅੱਠ ਘਰ ਹੈ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਪਰ ਫੈਮਿਲੀ ਸੀਐਮ ਸਾਹਿਬ ਤੋਂ ਸੈਂਕਸ਼ਨ ਕਰਾਤਾ ਹੈ, ਜੋ ਥੋੜਾ ਬਹੁਤ ਉਹਨਾਂ ਨੂੰ ਮੋਨਿਟਰੀ ਹੈਲਪ ਹੋ ਸਕਦੀ ਹੈ। ਔਰ ਨਾਲ ਨਾਲ ਇਹਨਾਂ ਨੇ ਐਸਡੀਐਮ ਸਾਹਿਬ ਨੇ ਵੀ ਜਾ ਕੇ, ਏਡੀਸੀ ਮੈਡਮ ਨੇ ਵੀ ਉੱਥੇ ਕਾਫੀ ਹੈਲਪ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ। ਬਟ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹਾਂਗੀ ਕਿ ਅ, ਜਿਹੜੀ ਕੁਝ ਕੁਝ ਇਹਦੀ ਮਿਸਕਮਿਊਨੀਕੇਸ਼ਨ ਵੀ ਫੈਲ ਰਹੀ ਹੈ, ਉਹਦੇ ਤੇ ਨਾ ਯਕੀਨ ਕੀਤਾ ਜਾਵੇ। ਅਸੀਂ ਕੰਟੀਨਿਊਅਸਲੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਜਲਦ ਤੋਂ ਜਲਦ ਫੜ ਲਈਏ ਔਰ ਇਨਸ਼ੋਰ ਕਰੀਏ ਕਿ ਇਸ ਕੇਸ 'ਚ ਬਿਲਕੁਲ ਸਟ੍ਰਿਕਟਲੀ ਜੋ ਅਸੀਂ ਸੈਕਸ਼ਨਸ ਲਾਏ ਹੈ, ਉਹਦੇ ਉਹਦੇ ਹੀ ਬਿਹਾਫ ਤੇ ਪ੍ਰੋਪਰ ਕਨਵਿਕਸ਼ਨ ਹੋਏ ਔਰ ਇਸ ਤਰ੍ਹਾਂ ਇੱਕ ਐਗਜ਼ਾਮਪਲ ਸੈੱਟ ਹੋਏ ਕਿ ਇਸ ਤਰ੍ਹਾਂ ਦੇ ਜਿਹੜੇ ਬਹੁਤ ਹੀ ਸ਼ਰਮਨਾਕ ਔਰ ਘਟੀਆ ਇਨਸੀਡੈਂਟ ਕੀਤਾ ਗਿਆ, ਇਹ ਦੁਬਾਰਾ ਨਾ ਰਿਪੀਟ ਹੋਏ। Thank you.
ਇੱਕ ਨਸ਼ੇ ਨੂੰ ਲੈ ਕੇ ਕਹਿ ਰਿਹਾ ਜੀ, ਜਿਹੜੀ ਸਾਰੀ ਘਟਨਾ ਵਾਪਰੀ ਵੀ ਨਸ਼ਾ ਰੋਕਣ ਲੈ ਕੇ।
ਦੇਖੋ ਜੀ, ਅ, ਮੈਂ ਵੀ ਮੌਕੇ ਤੇ ਗਈ ਸੀਗੀ। That time ਮੈਨੂੰ ਕਾਫੀ ਵਾਇਰਲ ਸੀ, ਮੈਂ ਨਹੀਂ ਜਾ ਪਾਈ, ਪਰ ਬਾਅਦ ਚ ਜਦੋਂ ਮੈਂ ਗਈ ਹਾਂ, ਮੈਨੂੰ ਇੰਡੀਪੈਂਡੈਂਟਲੀ ਪਿੰਡ ਵਾਸੀਆਂ ਤੋਂ ਵੀ ਮੈਂ ਗੱਲ ਕੀਤੀ, ਉਹਨਾਂ ਨੂੰ ਵੀ ਬੜਾ ਇਸ ਗੱਲ ਦੀ ਨਮੋਸ਼ੀ ਹੈ ਕਿ ਸਾਡੇ ਪਿੰਡ ਬਾਰੇ ਇਸ ਤਰ੍ਹਾਂ ਦੀ ਗੱਲ ਬਹੁਤ ਜ਼ਿਆਦਾ ਫੈਲ ਗਈ ਹੈ। ਇਹਦਾ ਰਮਿੰਦਰ ਔਰ ਇਹਦੇ ਇੱਕ ਦੋਸ਼ੀ ਤੇ ਜੈਤੋ ਫਰੀਦਕੋਟ 'ਚ ਇੱਕ ਪਰਚਾ ਦਰਜ ਹੈ ਐਨਡੀਪੀਐਸ ਔਰ ਆਰਮਸ ਐਕਟ ਦਾ ਦੋਨਾਂ ਦਾ, ਬਟ ਇਹਨਾਂ ਦਾ ਐਜ਼ ਸੱਚ ਸਾਨੂੰ ਕੋਈ ਕ੍ਰਿਮੀਨਲ ਰਿਕਾਰਡ ਨਸ਼ੇ ਬਾਰੇ ਨਹੀਂ ਪਤਾ ਲੱਗਿਆ। ਔਰ ਮੈਂ ਲੋਕਾਂ ਨੂੰ ਵੀ ਕਿਹਾ ਕਿ ਜੇ ਇਸ ਤਰ੍ਹਾਂ ਦੀ ਤੁਹਾਡੀ ਕੋਈ ਹੈ ਤਾਂ ਪਹਿਲਾਂ ਕੋਈ ਰਿਪੋਰਟਿੰਗ ਹੋਈ ਹੋਏ, ਤਾਂ ਉਹਨਾਂ ਨੇ ਇਸ ਗੱਲ ਨੂੰ ਇਨਕਾਰਿਆ। ਬਟ ਸਟਿਲ ਜੇ ਇਸ ਤਰ੍ਹਾਂ ਦੀ ਖਬਰ ਫੈਲੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਅ, ਕਾਸੋ ਵਗੈਰਾ ਵੀ ਕਰਦੇ ਰਹੀਏ ਔਰ ਸੋ that ਇਸ ਤਰ੍ਹਾਂ ਦਾ ਇਨਸੀਡੈਂਟ ਰਿਪੀਟ ਨਾ ਹੋਏ।
ਇਹ ਵੀ ਮੈਡਮ, ਮੇਨ ਕਾਰਨ ਕੀ ਸੀਗਾ ਇਹ ਲੜਾਈ ਦਾ ਜਿਹੜਾ?
ਦੇਖੋ ਜੀ, ਜੋ ਅ, ਮੈਨੂੰ ਹੁਣ ਤੱਕ ਦੀ ਪੁੱਛਗਿੱਛ ਮੌਕੇ ਤੇ ਜਾ ਕੇ ਜਾਂ ਦੋਸ਼ੀਆਂ ਨੂੰ ਫੜ ਕੇ ਪਤਾ ਲੱਗਿਆ ਕਿ ਇਹਨਾਂ ਦੀ ਦੋ ਤਿੰਨ ਦਿਨਾਂ 'ਚ ਹੀ ਟਸਲਬਾਜ਼ੀ ਚੱਲ ਰਹੀ ਸੀਗੀ। ਜਿਹੜਾ ਇਹ ਰਮਿੰਦਰ ਹੈ, ਪਿਛਲੇ ਸਾਲ ਇਹਨੂੰ ਵੀ ਅਟੈਕ ਕੀਤਾ ਗਿਆ ਸੀ, ਜੋ ਰਿਕਾਰਡ ਤੋਂ ਵੀ ਪਤਾ ਲੱਗਿਆ ਕਿ ਇਹਦੇ ਅ, ਸਿਰ ਤੇ ਵੀ ਕੱਟ ਲੱਗਿਆ ਹੋਇਆ, ਇਹਨੂੰ ਅਧਮਰਾ ਟਾਈਪ ਹੀ ਛੱਡਤਾ ਸੀਗਾ। ਤੇ ਇਸ ਤਰ੍ਹਾਂ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ। ਪਹਿਲਾਂ ਜਿਹੜਾ ਰਮਿੰਦਰ ਹੈ, ਉਹਦੇ ਘਰ ਨੂੰ ਵੀ ਕਾਫੀ ਅਟੈਕ ਕੀਤਾ ਗਿਆ, ਉਹਦੇ ਗੇਟ ਤੇ ਵੀ ਕਾਫੀ ਜ਼ਿਆਦਾ, ਤੁਸੀਂ ਵੀ ਦੇਖੇ ਹੋਣੇ, ਗੇਟ ਨੂੰ ਵੀ ਤਲਵਾਰਾਂ ਨਾਲ ਭੰਨਿਆ ਸੀ ਤੇ ਅੰਦਰ ਬਾਥਰੂਮ ਵਗੈਰਾ ਇਹਨਾਂ ਦੇ ਘਰਾਂ ਦੇ ਜਿਹੜੇ ਬਾਹਰਲੇ ਪੋਰਸ਼ਨਸ ਹੁੰਦੇ, ਸਾਰੇ ਟੁੱਟੇ ਹੋਏ ਸੀ। ਉਸ ਤੋਂ ਬਾਅਦ as per all these accused ਇਹਨਾਂ ਨੇ ਅ, ਲੋਕਾਂ ਨੇ ਇਹਨਾਂ ਨੂੰ ਚੈਲੰਜ ਟਾਈਪ ਕੀਤਾ ਤੇ ਉਸ ਤੋਂ ਬਾਅਦ ਇਹ ਰਮਿੰਦਰ ਨੇ ਆਪਣੇ ਹੈਪੀ ਔਰ ਜਿਹੜੇ ਅ, ਮੁੰਡੇ ਹੁਣ ਤੱਕ ਅਸੀਂ ਫੜੇ, ਇਹਨਾਂ ਨੂੰ ਬੁਲਾ ਕੇ ਇਹ ਸਾਰਾ ਪਲੈਨਿੰਗ ਕੀਤੀ ਅੱਗ ਲਾਉਣ ਦੀ।
ਰਵਿੰਦਰ ਦੇ ਜੇ ਘਰ ਤੇ ਹਮਲਾ ਹੋਇਆ ਸੀ, ਉਹਨੇ ਪੁਲਿਸ ਕੰਪਲੇਂਟ ਕਿਉਂ ਨਹੀਂ ਕੀਤੀ?
ਇਹ ਤਾਂ ਜੀ ਇਹੀ ਗੱਲ ਤਫਤੀਸ਼ ਦਾ ਪਾਰਟ ਹੈ। ਇਨਫੈਕਟ ਮੈਂ ਲੋਕਲ ਪਿੰਡ ਵਾਸੀਆਂ ਨੂੰ ਵੀ ਪੁੱਛਿਆ ਸੀਗਾ ਵੀ ਜੇ ਤਿੰਨ ਦਿਨਾਂ ਤੋਂ ਇਸ ਤਰ੍ਹਾਂ ਦੀ ਇਹਨਾਂ ਦੀ ਆਪਸ ਵਿੱਚ ਮੁੰਡਿਆਂ ਦੀ ਖੈਬੜਬਾਜ਼ੀ ਚੱਲ ਰਹੀ ਸੀਗੀ ਤਾਂ ਕਿਸੇ ਨੂੰ ਰਿਪੋਰਟ ਕਰਨਾ ਚਾਹੀਦਾ ਸੀ। ਬਟ ਚਲੋ, ਜੋ ਇਨਸੀਡੈਂਟ ਹੋ ਗਿਆ, ਅੱਗੇ ਲਈ ਸਾਡੇ ਲਈ ਵੀ ਲੈਸਨਸ ਹੈ। ਮੈਂ ਕੰਸਰਨਡ ਡੀਐਸਪੀ ਸਰਕਲ ਔਰ ਐਸਐਚਓ ਨੂੰ ਵੀ ਵਾਰਨ ਕੀਤਾ ਕਿ ਇਸ ਤਰ੍ਹਾਂ ਦੇ incidents will not be tolerated.
ਪਰਿਵਾਰ ਕਹਿੰਦਾ ਵੀ ਅਸੀਂ ਵੀ ਵੀ ਆਪਣੀ ਸ਼ਿਕਾਇਤ ਕੀਤੀ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਪਹਿਲਾਂ।
ਦੇਖੋ ਜੀ, ਆਫੀਸ਼ੀਅਲੀ ਤਾਂ ਸਾਡੇ ਕੋਲ ਨਹੀਂ ਰਿਪੋਰਟ ਆਈ ਹੈ, ਨਹੀਂ ਤਾਂ ਮੈਂ ਹੁਣ ਤੱਕ ਐਸਐਚਓ ਤੇ ਐਕਸ਼ਨ ਲੈ ਲੈਣਾ ਸੀ। ਔਰ ਇਹਨਾਂ ਚੋਂ ਜਿਹੜੇ ਦੋਸ਼ੀ ਫੜੇ ਆ, ਆਲਦੋ ਸੀਆਈਏ ਦਾ ਮੇਜਰ ਰੋਲ ਹੈ, ਬਟ ਇਹਦੇ 'ਚ ਐਸਐਚਓ ਨੇ ਵੀ ਆਪ ਇਨੀਸ਼ੀਏਟਿਵ ਲੈ ਕੇ ਇਹ ਬੰਦੇ ਫੜੇ।
ਜਿਹੜੀ ਸ਼ੁਰੂ ਵਿੱਚ ਉਹਨਾਂ ਦੇ ਬਿਆਨ ਆਏ ਨੇ ਪਰ- ਪਰਿਵਾਰ ਦੇ, ਉਹ ਕਹਿੰਦੇ ਵੀ ਅਸੀਂ ਐਸਐਚਓ ਨੂੰ ਬਹੁਤ ਫੋਨ ਕੀਤੇ ਪਰ ਆਇਆ ਕੋਈ ਨਹੀਂ ਹੈਗਾ, ਉਹਨਾਂ ਸਾਡੀ ਗੱਲ ਹੀ ਨਹੀਂ ਸੁਣੀ ਕਹਿੰਦੇ।
ਮੈਂ ਤਾਂ ਜਦੋਂ ਗਈ ਹਾਂ ਜੀ, ਮੈਨੂੰ ਤਾਂ ਉਹਨਾਂ ਨੇ ਇਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਟਸਲਬਾਜ਼ੀ ਚੱਲ ਰਹੀ ਸੀ। ਥੋੜਾ ਸਰਪੰਚ ਤੇ ਵੀ ਐਲੀਗੇਸ਼ਨ ਲਾ ਰਹੇ ਸੀ।
ਹਾਂ, ਸਰਪੰਚ ਦੇ ਐਲੀਗੇਸ਼ਨ।
ਸਰਪੰਚ ਤਾਂ ਮੌਕੇ ਤੇ ਮੈਨੂੰ ਨਹੀਂ ਮਿਲਿਆ, ਉਹਦਾ ਸ਼ਾਇਦ ਮੁੰਡਾ ਸੀਗਾ। ਉਹਨਾਂ ਨੇ ਇਹੀ ਕਿਹਾ ਕਿ ਸਰਪੰਚ ਨੂੰ ਵੀ ਇਹਨਾਂ ਨੇ ਕਾਫੀ ਪੁੱਠਾ ਸਿੱਧਾ ਕਿਹਾ, ਜਿਹੜੇ ਮੁੰਡੇ ਆਪਸ ਵਿੱਚ ਲੜ ਰਹੇ ਸੀਗੇ।
ਉਹ ਕਹਿੰਦੇ ਇਨਵੋਲਵਮੈਂਟ ਹੈ ਕਹਿੰਦੇ ਉਹਦੇ ਸਰਪੰਚ ਦੇ ਵਿੱਚ।
ਦੇਖੋ ਜੀ, ਐਸ ਪਰ ਹੁਣ ਤੱਕ ਤਫਤੀਸ਼ ਤਾਂ ਨਹੀਂ ਆਈ, but as a community head ਜੇ ਸਰਪੰਚ ਦਾ ਫਰਜ਼ ਤਾਂ ਬਣਦਾ ਹੀ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਮੈਟਰਸ ਇੰਨੇ ਐਸਕੇਲੇਟ ਹੋ ਰਹੇ ਹੋ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ 'ਚ ਲੈ ਕੇ ਆਓ, ਕਿਉਂਕਿ ਇਸ ਤਰ੍ਹਾਂ ਦਾ ਇਨਸੀਡੈਂਟ ਮੈਂ ਵੀ ਕਦੇ ਨਹੀਂ ਸੁਣਿਆ ਹੋਇਆ ਹੋਏ ਔਰ ਅ, ਜਿਹੜੇ not related to the case ਪਿੰਡ ਵਾਲੇ ਸੀ, ਉਹਨਾਂ ਨੂੰ ਵੀ ਬੜਾ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਪਿੰਡ ਦਾ ਨਾਂ ਇਸ ਤਰ੍ਹਾਂ ਦੇ ਕੇਸ 'ਚ ਐਸੋਸੀਏਟ ਹੋ ਗਿਆ।
ਮੈਡਮ, ਹੁਣ ਇਸ ਮਾਮਲੇ 'ਚ ਕਿੰਨੀਆਂ ਕੁ ਗ੍ਰਿਫਤਾਰੀਆਂ ਹੋ ਚੁੱਕੀਆਂ ਹੁਣ ਤੱਕ?
ਇਹਦੇ 'ਚ ਜੀ ਸਾਡੀ ਦਸ ਗ੍ਰਿਫਤਾਰੀਆਂ ਹੋ ਚੁੱਕੀਆਂ, ਵਿਚ ਇਨਕਲੂਡਸ ਦਾ ਮੁੱਖ ਦੋਸ਼ੀ ਆਫ the case, ਔਰ ਅ, ਉਹਨਾਂ ਦੇ ਹੀ ਪੁੱਛਗਿੱਛ 'ਚ ਸਾਨੂੰ ਹੋਰ ਆਈਡੈਂਟੀਫਾਈ ਹੋਏ ਹੈ, ਜਿਨ੍ਹਾਂ ਨੂੰ ਫੜਨ ਲਈ ਸਾਡੀ ਕਨਸਟੈਂਟਲੀ ਟੀਮਾਂ ਲੱਗੀਆਂ ਹੋਈਆਂ।